ਚੰਗੀ ਭਲੀ ਜ਼ਿੰਦਗੀ ਦੇ ਵਿੱਚ ਕਦੇ ਕੀ ਕੁਝ ਹੋ ਜਾਵੇ, ਕੁਝ ਨਹੀਂ ਪਤਾ ਚੱਲਦਾ। ਤੇ ਇੱਕ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਸ ਤਰੀਕੇ ਦੇ ਨਾਲ ਇੱਕ ਮਾਸੂਮ ਬੱਚੀ IAS ਅਫਸਰ ਬਣ ਜਾਂਦੀ ਹੈ, ਉਹ ਵੀ ਆਪਣੇ ਪਿਤਾ ਦੇ ਕਾਤਲਾਂ ਦਾ ਬਦਲਾ ਲੈਣ ਦੇ ਲਈ। ਕਿਸ ਤਰੀਕੇ ਦੇ ਨਾਲ ਲੰਬੀ ਲੜਾਈ ਉਸ ਨੂੰ ਲੜਨੀ ਪੈਂਦੀ ਹੈ ਤੇ ਕਿਸ ਤਰੀਕੇ ਦੇ ਨਾਲ ਇਸ ਮੁਕਾਮ ਤੱਕ ਪਹੁੰਚਣ ਦੇ ਲਈ ਉਸ ਨੂੰ ਜ਼ਿੰਦਗੀ ਦੇ ਵਿੱਚ ਧੱਕੇ ਖਾਣੇ ਪੈਂਦੇ ਨੇ ਤੇ ਨਾਲ ਹੀ ਲੋਕਾਂ ਦੇ ਹਾਸੇ ਮਖੌਲ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ। ਜ਼ਿੰਦਗੀ ਦੇ ਵਿੱਚ ਜੇਕਰ ਕੁਝ ਬਣਨਾ ਹੁੰਦਾ ਹੈ ਤਾਂ ਤੁਹਾਨੂੰ ਇੱਕ ਕਹਿ ਸਕਦੇ ਹਾਂ ਕਿ ਜਿਵੇਂ ਕੋਲਾ ਤਰਾਸ ਕੇ ਹੀਰਾ ਬਣਦਾ ਹੈ, ਉਸੇ ਤਰੀਕੇ ਦੇ ਨਾਲ ਹੀਰਾ ਬਣਨ ਦੇ ਲਈ ਪਹਿਲਾਂ ਖੁਦ ਨੂੰ ਘਿਸਣਾ ਪੈਂਦਾ ਹੈ, ਉਸ ਤੋਂ ਬਾਅਦ ਜਾ ਕੇ ਤੁਸੀਂ ਕੁਝ ਵੱਡੇ ਬੰਦੇ ਜਾਂ ਫਿਰ ਵੱਡੇ ਅਫਸਰ ਬਣ ਸਕਦੇ ਹੋ। ਇਸੇ ਤਰੀਕੇ ਦੇ ਨਾਲ kinjalsingh ਦੀ ਕਹਾਣੀ ਹੈ, ਜਿਸ ਨੇ ਆਪਣੇ ਪਿਤਾ ਦੇ ਕਾਤਲਾਂ ਦਾ ਬਦਲਾ ਲੈਣ ਦੇ ਲਈ ਇੱਕ ਧਾਕੜ ਅਫਸਰ ਬਣਦੀ ਹੈ ਤੇ ਨਾਲ ਹੀ ਉਸਨੇ ਆਪਣੇ ਪਿਤਾ ਨੂੰ ਵੀ ਇਨਸਾਫ ਦਿਵਾਇਆ। ਤੇ ਉਸਦੇ ਪਿਤਾ ਵੀ ਇੱਕ ਬਹੁਤ ਵੱਡੇ ਪੁਲਿਸ ਅਫਸਰ ਸਨ, ਜਿਨ੍ਹਾਂ ਨੂੰ ਜਿਹੜਾ ਹੈ ਇੱਕ ਝੂਠੇ ਮੁਕੱਦਮੇ ਦੇ ਵਿੱਚ, ਝੂਠੇ ਜਿਹੜਾ ਐਨਕਾਊਂਟਰ ਦੇ ਵਿੱਚ ਮਾਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਵੱਡੀ ਲੜਾਈ ਚੱਲਦੀ ਹੈ, ਲੜਾਈ ਲੜੀ ਜਾਂਦੀ ਹੈ kinjalsingh ਤੇ ਉਹਨਾਂ ਦੇ ਪਰਿਵਾਰ ਦੇ ਵੱਲੋਂ। ਤੇ ਬਾਅਦ ਵਿੱਚ ਇਸ ਲੜਾਈ ਦੇ ਵਿੱਚ ਉਹਨਾਂ ਨੂੰ ਪਤਾ ਚੱਲਦਾ ਹੈ ਕਿ ਉਹਨਾਂ ਦੀ ਮਾਤਾ ਨੂੰ ਕੈਂਸਰ ਹੈ, ਕੈਂਸਰ ਦੇ ਨਾਲ ਉਹਨਾਂ ਦੀ ਮਾਤਾ ਲੜ ਰਹੀ ਹੈ। ਪਰ ਜਦੋਂ ਮਾਤਾ ਦੀ ਵੀ ਮੌਤ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਛੋਟੀ ਭੈਣ ਦਾ ਸਹਾਰਾ ਬਣੀ, ਪਿਤਾ ਨੂੰ ਇਨਸਾਫ ਦਿਵਾਇਆ ਤੇ ਮਾਂ ਦਾ ਸੁਪਨਾ IAS ਅਫਸਰ ਬਣਨ ਦਾ ਵੀ ਪੂਰਾ ਕੀਤਾ। ਭੈਣ ਵੀ ਅੱਜ ਇੱਕ ਵੱਡੇ ਅਹੁਦੇ ਤੇ ਹੈ, ਉਹ ਵੀ IRS ਅਫਸਰ ਹੈ। ਤਾਂ ਇਹਨਾਂ ਦੋਹਾਂ ਧੀਆਂ ਨੇ ਆਪਣੇ ਪਿਤਾ ਦੀ ਉਸ ਸ਼ਹਾਦਤ ਨੂੰ ਵੀ ਜਿਹੜਾ ਹੈ ਸਨਮਾਨ ਦਿਵਾਇਆ ਹੈ। ਕਿਸ ਤਰੀਕੇ ਦੇ ਨਾਲ ਸ਼ਰਾਰਤੀ ਅਨਸਰਾਂ ਨੇ ਉਹਨਾਂ ਦਾ ਕਤਲ ਕੀਤਾ ਸੀ। ਮਾਂ ਜਿਹੜੀ ਹੈ ਉਹ ਵੀ ਜਿਹੜੀ ਕੈਂਸਰ ਦੇ ਨਾਲ ਲੜਾਈ ਲੜ ਰਹੀ ਸੀ ਤੇ ਬਾਵਜੂਦ ਇਸ ਦੇ ਧੀਆਂ ਜਿਹੜੀਆਂ ਨੇ ਵੱਡੇ ਅਫਸਰ ਬਣ ਜਾਂਦੀਆਂ ਨੇ। ਤੇ ਅੱਜ ਅਸੀਂ ਕਹਾਣੀ ਸਾਂਝੀ ਕਰਾਂਗੇ ਉਸ ਧੀ ਦੀ, ਜਿਸ ਨੇ ਆਪਣੇ ਪਿਤਾ ਦੇ ਕਾਤਲਾਂ ਨੂੰ ਸਲਾਖਾਂ ਦੇ ਪਿੱਛੇ ਪਹੁੰਚਾਉਣ ਦੇ ਲਈ ਖੁਦ ਹੀ IAS ਅਫਸਰ ਬਣ ਜਾਂਦੀ ਹੈ। ਤਾਂ ਕਹਾਣੀ ਹੈ IAS ਅਧਿਕਾਰੀ kinjalsingh ਦੀ, ਜਿਸ ਦਾ ਜਨਮ 5 ਜਨਵਰੀ 1982 ਨੂੰ ਉੱਤਰ ਪ੍ਰਦੇਸ਼ ਦੇ ਬਲੀਆ ਜ਼ਿਲ੍ਹੇ ਦੇ ਵਿੱਚ ਹੁੰਦਾ ਹੈ। ਜਦੋਂ ਕਿੰਜਲ ਸਿਰਫ 2.5 ਮਹੀਨਿਆਂ ਦੀ ਹੁੰਦੀ ਹੈ, ਉਦੋਂ ਉਹਨਾਂ ਦੇ ਪਿਤਾ ਕੇਪੀ ਸਿੰਘ ਦੀ ਜਿਹੜੀ ਹੈ ਉਹਨਾਂ ਦਾ ਕਤਲ ਹੋ ਜਾਂਦਾ ਹੈ, ਜੋ ਕਿ ਡਿਪਟੀ ਸੁਪਰਡੈਂਟ ਆਫ ਪੁਲਿਸ ਸੀ। ਕਰੀਬਨ 35 ਸਾਲ ਪਹਿਲਾਂ ਉੱਤਰ ਪ੍ਰਦੇਸ਼ ਦੇ ਗੋਂਡਾ ਦੇ ਵਿੱਚ ਝੂਠੇ ਮੁਕਾਬਲੇ ਦੇ ਵਿੱਚ ਉਹਨਾਂ ਦੇ ਸਾਥੀਆਂ ਨੇ ਉਹਨਾਂ ਨੂੰ ਮਾਰ ਦਿੱਤਾ ਸੀ। ਉਦੋਂ ਤੋਂ ਕਿੰਜਲ ਨੂੰ ਆਪਣੇ ਪਿਤਾ ਦੇ ਲਈ ਨਿਆਂ ਦੀ ਲੜਾਈ ਜਿਹੜੀ ਹੈ ਲੜਨੀ ਪਈ ਹੈ। ਉਸ ਦੌਰਾਨ ਜਿਹੜਾ ਉਹਨਾਂ ਦੇ ਪਿਤਾ ਦੀ ਹੱਤਿਆ ਉਦੋਂ ਹੁੰਦੀ ਹੈ ਜਦੋਂ ਮੁੱਖ ਸਾਜ਼ਿਸ਼ਕਰਤਾ ਸਰੋਜ ਨੂੰ ਪਤਾ ਲੱਗਿਆ ਹੈ ਕਿ ਕੇਪੀ ਸਿੰਘ ਦੁਆਰਾ ਇੱਕ ਪੁਲਿਸ ਅਧਿਕਾਰੀ ਦੇ ਵਜੋਂ ਉਸ ਦੀ ਕਰਤੂਤਾਂ ਦਾ ਪਰਦਾਫਾਸ਼ ਕੀਤਾ ਜਾ ਰਿਹਾ ਹੈ। ਤਾਂ ਤੁਹਾਨੂੰ ਦੱਸ ਦਈਏ, ਕੇਪੀ ਸਿੰਘ ਇੱਕ ਬਹੁਤ ਜ਼ਿਆਦਾ ਇਮਾਨਦਾਰ ਅਫਸਰ ਸਨ ਅਤੇ ਭ੍ਰਿਸ਼ਟਾਚਾਰ ਦੇ ਖਿਲਾਫ ਸਨ।
ਦੋਸ਼ੀ ਪੁਲਿਸ ਅਧਿਕਾਰੀ, ਜਿਸ ਦੇ ਖਿਲਾਫ ਰਿਸ਼ਵਤਖੋਰੀ ਅਤੇ ਭ੍ਰਿਸ਼ਟਾਚਾਰ ਦੇ ਕਈ ਮਾਮਲੇ ਦਰਜ ਸੀ, ਉਸ ਦਾ ਪਰਦਾਫਾਸ਼ ਕਰਨਾ ਜਿਹੜਾ ਹੈ ਉਹ ਉਹਨਾਂ ਕਿੰਜਲ ਦੇ ਪਿਤਾ ਨੇ ਕਰਨਾ ਸੀ। ਤੇ ਇਸ ਤੋਂ ਬਾਅਦ ਜਿਹੜਾ ਹੈ ਉਹਨਾਂ ਦੇ ਵੱਲੋਂ ਇੱਕ ਝੂਠੇ ਮੁਕਾਬਲੇ ਦੇ ਵਿੱਚ ਕੇਪੀ ਸਿੰਘ ਨੂੰ ਜਿਹੜੀ ਹੈ ਗੋਲੀਆਂ ਲਗਾ ਦਿੱਤੀਆਂ ਗਈਆਂ ਤੇ ਬਾਅਦ ਵਿੱਚ ਸਰੋਜ ਦੇ ਵੱਲੋਂ ਇਹ ਦਿਖਾਇਆ ਗਿਆ ਕਿ ਗੈਂਗਸਟਰਾਂ ਨੇ ਉਹਨਾਂ ਨੂੰ ਗੋਲੀਆਂ ਮਾਰੀਆਂ ਨੇ ਤੇ ਬਾਅਦ ਵਿੱਚ ਕਰੀਬਨ ਹੋਰ ਇਸ ਮੁਕਾਬਲੇ ਦੇ ਵਿੱਚ 12 ਲੋਕ ਮਰ ਜਾਂਦੇ ਨੇ, ਜਿਸ ਤੋਂ ਬਾਅਦ ਕੇਪੀ ਸਿੰਘ ਦੀ ਪਤਨੀ ਵਿਭਾ ਨੇ ਇੱਕ ਮਜ਼ਬੂਤੀ ਦੇ ਨਾਲ ਸਿੰਗਲ ਮਦਰ ਬਣ ਕੇ ਦੋਵਾਂ ਬੱਚੀਆਂ ਦੀ ਪਾਲਣ ਪੋਸ਼ਣ ਕੀਤੀ ਤੇ ਇੱਕ ਲੜਾਈ ਵੀ ਲੰਬੀ ਲੜੀ ਆਪਣੇ ਪਤੀ ਨੂੰ ਇਨਸਾਫ ਦਿਵਾਉਣ ਦੇ ਲਈ। ਤੇ ਬਾਅਦ ਵਿੱਚ ਜਿਹੜੀ ਹੈ ਕਿੰਜਲ ਅਤੇ ਉਸਦੀ ਭੈਣ ਦੀ ਪੜ੍ਹਾਈ ਦਾ ਬੋਝ ਸਾਰਾ ਉਸਦੇ ਸਿਰ ਤੇ ਆ ਜਾਂਦਾ ਹੈ, ਜਦੋਂ ਉਸਨੂੰ ਪਤਾ ਚੱਲਦਾ ਹੈ ਕਿ ਉਸਦੀ ਮਾਤਾ ਨੂੰ ਕੈਂਸਰ ਹੈ। ਕੈਂਸਰ ਤੋਂ ਉਸਦੀ ਮਾਤਾ ਲਗਾਤਾਰ ਲੜ ਰਹੀ ਹੈ। ਹਾਲਾਂਕਿ ਇਨਸਾਫ ਤਾਂ ਪਿਤਾ ਦਾ ਮਿਲ ਜਾਂਦਾ ਹੈ, ਪਿਤਾ ਦੇ ਕਾਤਿਲ ਜੇਲ੍ਹਾਂ ਦੇ ਵਿੱਚ ਜਾਂਦੇ ਨੇ, ਪੁਲਿਸ ਮੁਲਾਜ਼ਮ ਹੀ ਕਾਤਿਲ ਨਿਕਲਦੇ ਨੇ। ਸੀਬੀਆਈ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾਂਦੀ ਹੈ। ਪਰ ਉੱਥੇ ਹੀ ਜਦੋਂ ਉਹਨਾਂ ਦੀ ਮਾਤਾ ਇਹ ਲੜਾਈ ਨੂੰ ਲੜ ਰਹੀ ਸੀ ਤਾਂ ਦੋਵੇਂ ਧੀਆਂ ਨੂੰ ਆਪਣੀ ਗੋਦੀ ਦੇ ਵਿੱਚ ਚੁੱਕ ਕੇ ਕੋਰਟ ਜਾਂਦੀ ਸੀ, ਤਾਂ ਉਸ ਵੇਲੇ ਸਰਕਾਰ ਦੇ ਵੱਲੋਂ ਤਰਸ ਦੇ ਆਧਾਰ ਦੇ ਉੱਤੇ ਉਹਨਾਂ ਦੀ ਮਾਤਾ ਨੂੰ ਨੌਕਰੀ ਤਾਂ ਦੇ ਦਿੱਤੀ ਜਾਂਦੀ ਹੈ। ਤਾਂ ਜਦੋਂ ਇਨਸਾਫ ਨਹੀਂ ਮਿਲ ਰਿਹਾ ਸੀ ਤਾਂ ਉਸ ਵੇਲੇ ਉਹਨਾਂ ਦੀ ਮਾਤਾ ਵਿਭਾ ਲੋਕਾਂ ਨੂੰ ਕਹਿੰਦੀ ਸੀ ਕਿ ਮੇਰੀ ਧੀਆਂ IAS ਅਫਸਰ ਬਣਨਗੀਆਂ ਤੇ ਇਹਨਾਂ ਕਾਤਲਾਂ ਨੂੰ ਜੇਲ੍ਹਾਂ ਦੇ ਅੰਦਰ ਡੱਕੇਗੀ ਤੇ ਨਾਲ ਹੀ ਇਮਾਨਦਾਰੀ ਦੇ ਨਾਲ ਕੰਮ ਕਰੇਗੀ ਤੇ ਵੱਡੀਆਂ ਮਿਸਾਲਾਂ ਵੀ ਦੇਣਗੀਆਂ। ਇਸੇ ਤਰੀਕੇ ਦੇ ਨਾਲ ਜਦੋਂ ਬੱਚੀ ਕਿੰਜਲ ਨੂੰ ਪਤਾ ਚੱਲਦਾ ਕਿ ਉਸਦੀ ਮਾਤਾ ਨੂੰ ਬਲੱਡ ਕੈਂਸਰ ਹੈ ਤੇ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਹ ਵੀ ਲੰਬੀ ਲੜਾਈ ਲੜੀ ਜਾਂਦੀ ਹੈ। ਆਖਿਰਕਾਰ ਮਾਤਾ ਵੀ ਜਿਹੜੀ ਹੈ ਕੈਂਸਰ ਤੋਂ ਲੜਦੇ ਲੜਦੇ ਹਾਰ ਜਾਂਦੀ ਹੈ। ਉਸ ਤੋਂ ਬਾਅਦ ਕਿੰਜਲ ਨੇ ਆਪਣੀ ਭੈਣ ਦਾ ਵੀ ਧਿਆਨ ਰੱਖਿਆ ਤੇ ਉਹਨਾਂ ਦੇ ਆਖਰੀ ਸ਼ਬਦ ਮਾਤਾ ਦੇ ਇਹ ਸਨ ਕਿ ਮੈਂ ਤੁਹਾਨੂੰ ਦੋਵਾਂ ਨੂੰ IAS ਅਫਸਰ ਬਣਦਾ ਦੇਖਣਾ ਚਾਹੁੰਦੀ ਹੈ। ਮੈਂ ਚਾਹੁੰਦੀ ਹਾਂ ਕਿ ਤੁਸੀਂ ਦਬੰਗ ਅਤੇ ਇਮਾਨਦਾਰ ਅਫਸਰ ਆਪਣੇ ਪਿਤਾ ਦੇ ਵਾਂਗ ਹੋਣ, ਤਾਂ ਜੋ ਲੋਕ ਖੜ੍ਹ ਖੜ੍ਹ ਕੇ ਤੁਹਾਨੂੰ ਤੇ ਤੁਹਾਡੇ ਪਿਤਾ ਨੂੰ ਜਿਹੜਾ ਹੈ ਸਲਾਮ ਕਰ ਸਕਣ। ਤੇ ਮਾਤਾ ਦੇ ਇਹਨਾਂ ਦੋ ਸ਼ਬਦਾਂ ਨੇ ਕਿੰਜਲ ਦੀ ਜ਼ਿੰਦਗੀ ਬਦਲ ਦਿੱਤੀ। ਕਿਸ ਤਰੀਕੇ ਦੇ ਨਾਲ ਕਿੰਜਲ ਨੇ ਆਪਣੀ ਛੋਟੀ ਭੈਣ ਦਾ ਵੀ ਧਿਆਨ ਰੱਖਿਆ ਤੇ ਨਾਲ ਹੀ ਉਸਨੇ ਗ੍ਰੈਜੂਏਸ਼ਨ ਦੀ ਪੜ੍ਹਾਈ ਕਰਨ ਤੋਂ ਬਾਅਦ 2004 ਦੇ ਵਿੱਚ ਜਦੋਂ ਉਹਨਾਂ ਦੀ ਮਾਂ ਦੀ ਮੌਤ ਹੋ ਜਾਂਦੀ ਹੈ, ਉਸ ਤੋਂ ਬਾਅਦ IAS ਅਫਸਰ ਬਣਨ ਦੀ ਤਿਆਰੀ ਸ਼ੁਰੂ ਕੀਤੀ। ਆਪਣੀ ਮਾਂ ਦੇ ਦੇਹਾਂਤ ਤੋਂ ਬਾਅਦ ਕਿੰਜਲ ਨੇ ਫਾਈਨਲ ਪ੍ਰੀਖਿਆ ਦੇਣ ਦੇ ਲਈ ਕਾਲਜ ਦੇ ਵਿੱਚ ਵਾਪਸ ਆਈ। ਦਿੱਲੀ ਯੂਨੀਵਰਸਿਟੀ ਦੇ ਵਿੱਚ ਉਸਨੇ ਟੌਪ ਕੀਤਾ। ਇਸ ਤੋਂ ਬਾਅਦ ਉਸਨੇ ਛੋਟੀ ਭੈਣ ਪ੍ਰੰਜਲ ਸਿੰਘ ਨੂੰ ਦਿੱਲੀ ਬੁਲਾ ਲਿਆ। ਦੋਵੇਂ ਭੈਣਾਂ ਨੇ ਮਿਲ ਕੇ ਪਿਤਾ ਦੇ IAS ਅਫਸਰ ਬਣਨ ਦੇ ਸੁਪਨੇ ਨੂੰ ਪੂਰਾ ਕੀਤਾ ਅਤੇ UPSC ਦੀ ਪ੍ਰੀਖਿਆ ਦੇਣੀ ਸ਼ੁਰੂ ਕੀਤੀ। ਪਹਿਲੇ ਪ੍ਰਯਾਸ ਦੇ ਵਿੱਚ ਹਾਲਾਂਕਿ ਕਿੰਜਲ ਅਸਫਲ ਰਹਿ ਜਾਂਦੀ ਹੈ, ਦੂਸਰੇ ਪ੍ਰਯਾਸ ਦੇ ਵਿੱਚ ਕਿੰਜਲ ਜਿਹੜੀ ਹੈ ਉਸਨੂੰ ਸਫਲਤਾ ਮਿਲਦੀ ਹੈ ਤੇ 25ਵਾਂ ਰੈਂਕ ਆਲ ਇੰਡੀਆ ਦੇ ਵਿੱਚ ਉਹ ਹਾਸਲ ਕਰਦੀ ਹੈ ਤੇ ਪ੍ਰਿਅੰਜਲ ਦੀ ਗੱਲ ਕਰੀਏ ਤੇ ਉਹ 252 ਜਿਹੜਾ ਅੰਕ ਹੈ ਉਹ ਹਾਸਿਲ ਕਰਦੀ ਹੈ ਆਲ ਇੰਡੀਆ ਦੇ ਵਿੱਚ, ਤੇ ਦੋਵੇਂ ਧੀਆਂ ਹੁਣ ਜਿਹੜੀਆਂ ਨੇ ਉਹ IPS ਤੇ IRS ਅਫਸਰ ਹੈ, ਤੇ ਦੋਵੇਂ ਧੀਆਂ ਨੇ ਆਪਣੇ ਪਿਤਾ ਨੂੰ ਇਨਸਾਫ ਵੀ ਦਿਵਾਇਆ ਤੇ ਅੱਜ ਬੜੇ ਹੀ ਧਾਕੜ ਤਰੀਕੇ ਦੇ ਨਾਲ, ਦਬੰਗ ਤਰੀਕੇ ਦੇ ਨਾਲ ਆਪਣੀਆਂ ਸੇਵਾਵਾਂ UP ਦੇ ਵਿੱਚ ਨਿਭਾ ਰਹੀਆਂ ਨੇ। ਉਹਨਾਂ ਦੇ ਵੱਲੋਂ ਜਿਹੜਾ ਹੈ ਬਹੁਤ ਜ਼ਿਆਦਾ ਇਮਾਨਦਾਰੀ ਦੇ ਨਾਲ ਕੰਮ ਕੀਤਾ ਜਾਂਦਾ ਹੈ, ਇਮਾਨਦਾਰ ਅਫਸਰਾਂ ਦੇ ਵਿੱਚੋਂ ਗਿਣੀਆਂ ਜਾਂਦੀਆਂ ਨੇ ਤੇ ਨਾਲ ਹੀ ਇੱਕ ਸੰਘਰਸ਼ ਉਹਨਾਂ ਦੇ ਵੱਲੋਂ ਜ਼ਿੰਦਗੀ ਦੇ ਵਿੱਚ ਲੜਿਆ ਜਾਂਦਾ ਹੈ। ਕਿਸ ਤਰੀਕੇ ਦੇ ਨਾਲ ਪਹਿਲਾਂ ਪਿਤਾ ਦੀ ਜਿਹੜੇ ਹੈ ਕਤਲ ਹੋ ਜਾਂਦਾ, ਬਾਅਦ ਵਿੱਚ ਲੜਾਈ ਪੂਰਾ ਪਰਿਵਾਰ ਲੜਦਾ ਹੈ ਪਿਤਾ ਨੂੰ ਇਨਸਾਫ ਦਿਵਾਉਣ ਦੇ ਲਈ। ਉਸ ਤੋਂ ਬਾਅਦ ਜਿਹੜੀ ਹੈ ਦੂਸਰੀ ਪਾਰੀ ਦੀ ਸ਼ੁਰੂਆਤ ਹੁੰਦੀ ਹੈ ਜਦੋਂ ਪਤਾ ਚੱਲਦਾ ਹੈ ਕਿ ਮਾਂ ਨੂੰ ਕੈਂਸਰ ਹੈ। ਕੈਂਸਰ ਦੇ ਨਾਲ ਲੜਾਈ ਲੰਬਾ ਸਮੇਂ ਤੱਕ ਚੱਲਦੀ ਹੈ ਤੇ ਤੀਸਰੀ ਲੜਾਈ UPSC ਦੀ ਹੁੰਦੀ ਹੈ, ਜੋ ਲੜਾਈ ਖੁਦ ਲਈ ਵੀ ਤੇ ਆਪਣੇ ਮਾਪਿਆਂ ਦੇ ਸੁਪਨੇ ਦੇ ਲਈ ਵੀ ਹੁੰਦੀ ਹੈ ਕਿ ਮਾਪਿਆਂ ਨੂੰ ਜ਼ਬਾਨ ਦਿੱਤੀ ਹੈ, ਜੇ ਬਣਨਾ ਹੈ ਤਾਂ IAS ਅਫਸਰ ਬਣਨਾ ਹੈ, ਇਸ ਤੋਂ ਇਲਾਵਾ ਕੁਝ ਨਹੀਂ ਬਣਨਾ। ਇਹਨਾਂ ਦੋਵੇਂ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਦੋਵੇਂ ਧੀਆਂ ਡਟ ਜਾਂਦੀਆਂ ਨੇ ਮਿਹਨਤ ਦੇ ਲਈ। ਦੋ ਪ੍ਰਯਾਸਾਂ ਦੇ ਵਿੱਚ kinjalsingh ਜਿਹੜੀ ਹੈ ਉਹ IAS ਅਫਸਰ ਬਣ ਜਾਂਦੀ ਹੈ ਤੇ ਉਸ ਤੋਂ ਬਾਅਦ ਆਪਣੇ ਮਾਪਿਆਂ ਦਾ ਨਾਂ ਰੋਸ਼ਨ ਕਰਦੀ ਹੈ। ਅੱਜ ਵੀ ਉਹ ਆਪਣੀਆਂ ਸੇਵਾਵਾਂ ਬਾਖੂਬੀ ਤੌਰ ਦੇ ਉੱਤੇ ਨਿਭਾ ਰਹੀਆਂ ਨੇ, ਜਿਨ੍ਹਾਂ ਦੇ ਚਰਚੇ ਦੂਰ ਦੂਰ ਤੱਕ ਨੇ ਤੇ ਨਾਲ ਹੀ ਲੋਕ ਉਹਨਾਂ ਨੂੰ ਸੈਲੂਟ ਮਾਰਦੇ ਨੇ। ਵੱਡੇ ਅਫਸਰ ਉਹਨਾਂ ਨੂੰ ਸੈਲੂਟ ਮਾਰ ਕੇ ਕਹਿੰਦੇ ਨੇ, ਧੀਆਂ ਹੋਣ ਤਾਂ ਅਜਿਹੀਆਂ ਹੋਣ ਜਿਨ੍ਹਾਂ ਨੇ ਆਪਣੇ ਮਾਪਿਆਂ ਦਾ ਨਾਂ ਵੀ ਰੋਸ਼ਨ ਕੀਤਾ ਤੇ ਨਾਲ ਹੀ ਆਪਣੇ ਪਿਤਾ ਨੂੰ ਇਨਸਾਫ ਦਿਵਾਇਆ ਤੇ ਪਿਤਾ ਵਾਂਗ ਅੱਜ ਬੜੀ ਹੀ ਇਮਾਨਦਾਰੀ ਦੇ ਨਾਲ ਨੌਕਰੀ ਨਿਭਾ ਰਹੀ ਹੈ। ਕਮੈਂਟ ਦੇ ਜ਼ਰੀਏ ਇਸ ਧਾਕੜ ਧੀ ਦੀ ਜਿਹੜੀ ਕਹਾਣੀ ਹੈ ਤੁਸੀਂ ਦੱਸ ਸਕਦੇ ਹੋ, ਤੁਹਾਨੂੰ ਕਿੰਨੀ ਕੁ ਜਿਹੜੀ ਮੋਟੀਵੇਸ਼ਨ ਦਿੰਦੀ ਹੈ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ ABC Punjab ਦੇ ਨਾਲ।